ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਅੱਠ ਤੋਂ ਕੌਂਸਲਰ ਦਵਿੰਦਰਪਾਲ ਸਿੰਘ ਮੱਘਾ, ਜਿਨ੍ਹਾਂ ਨੇ ਕਾਂਗਰਸ ਵੱਲੋਂ ਆਪਣੀ ਵਾਰਡ ਜਿਹੜੀ ਇੱਕ ਸਭ ਤੋਂ ਵੱਧ ਇੱਕ ਸੌ ਤੀਹ ਵੋਟਾਂ ਨਾਲ ਜਿਤਾਈ ਹੈ। ਗੱਲਬਾਤ ਕਰਦੇ ਹਾਂ, ਅੱਜ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ। ਹਾਂਜੀ ਮੱਘਾ ਜੀ, ਤੁਹਾਨੂੰ ਮੁਬਾਰਕਾਂ, ਤੁਸੀਂ ਫਤਿਹਗੜ੍ਹ ਚੂੜੀਆਂ ਸ਼ਹਿਰ ਵੀ ਕਾਂਗਰਸ ਜਿੱਤ ਗਈ ਹੈ, ਤੁਸੀਂ ਵਾਰਡ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਹੋ, ਤੁਹਾਨੂੰ ਮੁਬਾਰਕ ਹੋਈ।
ਬਹੁਤ ਬਹੁਤ ਧੰਨਵਾਦ ਵਾਰਡ ਸਾਹਿਬ ਪਹਿਲਾਂ ਤੁਹਾਡਾ। ਚਲੋ ਜੀ, ਮੈਂ ਤਾਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਦਿਲ ਤੋਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਜੀ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਵੀ ਮੈਂ ਵਾਰਡ ਨੰਬਰ ਅੱਠ ਦੇ ਸਪੋ- ਜਿਹੜੇ ਮੇਰੇ ਵੋਟਰ ਸਪੋਰਟਰ ਆ ਉਹਨਾਂ ਦਾ ਧੰਨਵਾਦ ਕਰਾਂ। ਤੁਹਾਨੂੰ ਪਤਾ ਵੀ ਆ, ਪਹਿਲਾਂ ਪਿਛਲੀ ਵਾਰੀ ਦੋ ਹਜ਼ਾਰ ਬਾਈ ਵਿਧਾਨ ਸਭਾ ਦੇ ਵਿੱਚ ਵੀ
ਉਹ ਮੈਂ ਉਹ ਮੈਂ ਗੱਲ ਕਰਨ ਲੱਗਾ ਸੀਗਾ ਵੀ ਅ, ਲੰਮੇ ਸਮੇਂ ਤੋਂ ਲਗਾਤਾਰ ਤੁਹਾਡੀ ਜਿਹੜੀ ਵਾਰਡ ਤੁਸੀਂ ਆਪ- ਤੁਹਾਡੀ ਅਗਵਾਈ 'ਚ ਕਾਂਗਰਸ ਜਿੱਤਦੀ ਆ ਰਹੀ, ਕੋਈ ਰਾ- ਰਾਜ ਕੀ ਹੈ?
ਚਲੋ ਉਹ ਸ਼ੁਕਰ ਆ ਪ੍ਰਮਾਤਮਾ ਦਾ ਬਾੜ ਸਾਹਿਬ, ਚਲੋ ਮੇਰੇ ਜਿਹੜੇ ਵੋਟਰ ਸਪੋਰਟਰ ਆ ਉਹ ਮੇਰਾ ਬੜਾ ਸਾਥ ਦਿੰਦੇ ਆ ਤੇ ਚਲੋ ਮੈਂ ਉਹਨਾਂ ਦੇ ਨਾਲ ਖੜਾ ਆ, ਉਹਨਾਂ ਦੇ ਕੰਮ ਕਰਾਏ ਆ, ਅਜੇ ਵੀ ਮੈਂ ਉਹਨਾਂ ਦੇ ਨਾਲ ਚੱਲਦਾ ਆ ਭਾਵੇਂ ਜਿਹੜੀ ਮਰਜ਼ੀ ਸਰਕਾਰ ਆ। ਪਰ ਵੈਸੇ ਲੋਕ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਜਾਂ ਮੇਰੇ ਨਾਲ ਪਿਆਰ ਕਰਦੇ ਆ। ਮੈਂ ਇਸ ਵਾਰੀ ਤੇ ਬੜਾ ਵੱਡਾ ਸਬੂਤ ਉਹਨਾਂ ਦਿੱਤਾ ਆ ਤੇ ਮੈਂ ਤੇ ਇਕੱਲੇ ਇਕੱਲੇ ਦੇ ਘਰ ਜਾ ਕੇ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਨਾ ਜੀ। ਵੇਖੋ ਫਿਰ ਇਸ ਪਿਛਲੀ ਵਾਰੀ ਝਾੜੂ ਦੀ ਲਹਿਰ ਸੀ, ਇਸ ਵਾਰੀ ਜੋ ਮਰਜ਼ੀ ਕਹਿ ਦਈਏ ਮੋਦੀ ਦਾ ਥੋੜ੍ਹਾ ਹਿੰਦੂ ਵੋਟ ਵੀ ਮੇਰੇ ਵੱਲ ਹੈਗੀ ਆ ਵਾਰਡ 'ਚ, ਜਿੱਦਾਂ ਤੁਸੀਂ ਵੇਖਿਆ ਬੀਜੇਪੀ ਨੂੰ ਵੋਟਾਂ ਪਈਆਂ ਵੀ ਨੇ, ਪਰ ਇਹ ਆ ਵੀ ਫਿਰ ਵੀ ਲੋਕਾਂ ਨੇ ਮੇਰੀ ਵਾਰਡ 'ਚ ਨਹੀਂ ਕਿਸੇ ਨੇ ਵੇਖਿਆ ਵੀ ਹਿੰਦੂ ਆ ਜਾਂ ਸਿੱਖ ਆ ਜਾਂ ਈਸਾਈ ਆ, ਮੇਰਾ ਪੂਰਾ ਸਾਥ ਦਿੱਤਾ ਤੇ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਆ, ਮਤਲਬ ਬਹੁਤ ਬਹੁਤ ਧੰਨਵਾਦ।
ਇਹ ਵੀ ਹੈ ਵੀ ਤੁਹਾਨੂੰ ਐ- ਐ- ਇਸ ਵਾਰ ਚੁਣੌਤੀਆਂ ਵੀ ਕਾਫੀ ਸਨ, ਕਿਉਂਕਿ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਲੀਡਰ ਆਮ ਆਦਮੀ 'ਚ ਵੀ ਅਖਵਾਉਂਦੇ ਆ ਵੀ ਅਸੀਂ ਆਮ ਆਦਮੀ 'ਚ ਪਾਰਟੀਆਂ ਪਾਰਟੀਆਂ ਸਾਡੀਆਂ ਆਮ 'ਚ ਸ਼ਾਮਲ ਹੋਏ, ਹੋਰ ਵੀ ਵੱਡੇ ਵੱਡੇ ਸਭ ਤੋਂ ਵੱਡੇ ਆਗੂ ਸਮਝਦੇ ਸੀ ਜੋ ਆਪਣੇ ਤੁਹਾਡੀ ਵਾਰਡ 'ਚ ਸੀ, ਫੇਰ ਵੀ ਤੁਸੀਂ ਜਿੱਤ ਪ੍ਰਾਪਤ ਕੀਤੀ।
ਬਿਲਕੁਲ ਜੀ, ਮੇਰੇ ਸਾਹਮਣੇ ਤੁਹਾਨੂੰ ਪਤਾ ਹੀ ਆ ਜ਼ਿਆਦਾ ਜਿਹੜੇ ਅਗਲੇ ਬੰਨੇ ਸਾਬਕਾ ਐਮਸੀ ਬੈਠੇ ਸੀ, ਪਰ ਮੈਂ ਨਾ ਵੀ ਜਿੱਥੇ ਲੋਕ ਖੜ ਗਏ ਨਾ, ਸਮਝ ਲਓ ਉੱਥੇ ਕੋਈ ਐਮਸੀ, ਕੋਈ ਪ੍ਰਧਾਨ ਮੰਤਰੀ, ਕੋਈ ਐਮਐਲਏ ਨਹੀਂਗਾ। ਤੇ ਮੈਂ ਤੇ ਕੁਛ ਨਹੀਂ ਜੀ, ਐਵੇਂ ਤੁਹਾਨੂੰ ਮੈਂ ਕਹਾਂ, ਮੈਂ ਤੇ ਵਾਰਡ ਨੰਬਰ ਅੱਠ ਵਾਲਿਆਂ ਦੇ ਸਿਰ ਤੇ ਜੇ ਜੋ ਵੀ ਹੈ ਨਾ, ਮੈਨੂੰ ਬੜੇ ਫੋਨ ਆਇਆ, ਲੋਕਾਂ ਵਧਾਈਆਂ ਦਿੱਤੀਆਂ ਉਸ ਦਿਨ ਵੀ। ਚਲੋ ਤੁਹਾਨੂੰ ਦਿਸਦਾ ਹੀ, ਸਾਰੇ ਆਪਣੇ ਨਾਲ ਸਾਰੇ ਪਿਆਰ ਕਰਦੇ ਆ, ਆਪਾਂ ਸਾਰਿਆਂ ਨਾਲ ਪਿਆਰ ਕਰਦੇ ਆ। ਆਪਾਂ ਆਪਣੀ ਵਾਰਡ ਨੂੰ ਨਾ ਪਿੱਠ ਵਿਖਾਈ ਆ ਤੇ ਨਾ ਵਿਖਾਉਣੀ। ਜਿੰਨਾ ਚਿਰ ਰਾਜਨੀਤੀ ਕਰਨੀ ਆ ਇਹਨਾਂ ਦੇ ਸਿਰ ਤੋਂ ਕਰਨੀ ਆ। ਜਿੰਨਾ ਚਿਰ ਅਸੀਂ ਆਪਣੇ ਘਰ ਨਹੀਂ ਨਾ ਸਟਰੋਂਗ ਤੇ ਬਾਹਰ ਜਾ ਕੇ ਦੂਜੇ ਹਲਕਿਆਂ 'ਚ ਜਾਂ ਦੂਜੇ ਪਿੰਡਾਂ 'ਚ ਜਾ ਕੇ ਨਾ ਜਿਹੜੀ ਲੀਡਰੀ ਆ ਨਾ, ਉਹ ਤੁਹਾਡੀ ਲੀਡਰੀ ਨਹੀਂ ਗੀ। ਤੇ ਮੈਂ ਤੇ ਬਹੁਤ ਧੰਨਵਾਦ ਕਰਦਾ ਆ, ਮੇਰੇ ਤੇ ਫੇਰ ਇਹਨਾਂ ਵਿਸ਼ਵਾਸ ਜਤਾਇਆ।
ਸੁਖਜਿੰਦਰ ਰੰਧਾਵਾ ਵੀ ਜਿੱਤ ਰਹੇ ਆ।
ਬਿਲਕੁਲ ਜੀ, ਉਹਨਾਂ ਦੀ ਜਿੱਤ ਤੇ ਯਕੀਨੀ ਆ, ਬਸ ਇੱਕ ਅੱਧਾ ਰਾਊਂਡ ਰਹਿ ਗਿਆ, ਜਿੱਤ ਗਏ ਆ ਜੀ, ਬਹੁਤ ਵਧੀਆ ਜਿੱਤੇ। ਸਾਨੂੰ ਪਤਾ ਸੀ ਰੰਧਾਵਾ ਸਾਹਿਬ ਵਧੀਆ ਲੀਡਰ ਨੇ, ਵੱਡੇ ਲੀਡਰ ਨੇ ਤੇ ਲੋਕਾਂ ਨੇ ਬਹੁਤ ਵਧੀਆ ਉਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਜਿਤਾਇਆ ਹੈ ਨਾ, ਗੁਰਦਾਸਪੁਰ ਪੂਰੇ ਲੋਕ ਸਭਾ ਹਲਕੇ ਵਾਸਤੇ ਬਹੁਤ ਵਧੀਆ ਇੱਕ ਗੱਲ ਆ ਵੀ ਰੰਧਾਵਾ ਸਾਹਿਬ ਜਿੱਤੇ।
ਹੁਣ ਫਿਰ ਅਗਲੀ ਕੀ ਤਿਆਰੀ ਹੈ?
ਅਗਲੀ ਤਿਆਰੀ ਜੀ, ਜਿੱਦਾਂ ਪਾਰਟੀ ਜਿੱਤ ਕੇ ਜਦੋਂ ਰੰਧਾਵਾ ਸਾਹਿਬ ਆਉਂਦੇ ਆ, ਜੋ ਪਾਰਟੀ ਅੱਗੇ ਵੀ ਅਸੀਂ ਤੇ ਪਾਰਟੀ ਜੋ ਹੁਕਮ ਕਰਦੀ ਉਹਦੇ ਸਿਰ ਤੇ ਆ, ਜੋ ਬਾਜਵਾ ਸਾਹਿਬ ਰੰਧਾਵਾ ਸਾਹਿਬ ਹੁਕਮ ਕਰਨਗੇ, ਅਸੀਂ ਤੇ ਇੱਕ ਅਸੀਂ ਵੀ ਵੋਟਰ ਹੀ ਆ, ਵਰਕਰ ਆ, ਅਸੀਂ ਤੇ ਨਾਲ ਲੈ ਕੇ। ਤੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਵਾਰਡ ਨੰਬਰ ਅੱਠ ਦੇ ਸਾਰੇ ਹੀ ਵੋਟਰ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਫਿਰ ਮੇਰੇ ਤੇ ਪਿਛਲੀ ਵਾਰ ਵਾਂਗ ਇਸ ਵਾਰੀ ਮੇਰੀ ਐਮਸੀ ਵਾਰੀ ਹਰ ਵਾਰੀ ਤੁਸੀਂ ਮੇਰੇ ਤੇ ਮਿਹਰ ਭਰਿਆ ਹੱਥ ਰੱਖਦੇ ਜੇ, ਇੱਦਾਂ ਹੀ ਗਾਂਹ ਰੱਖਦੇ ਆਇਓ। ਮੈਂ ਵੀ ਹਮੇਸ਼ਾ ਤੁਹਾਡੇ ਨਾਲ ਰਵਾਂਗਾ, ਤੁਹਾਡੇ ਨਾਲ ਡਟ ਕੇ ਖਲੋਵਾਂਗਾ।
ਇਸ ਜੀ ਦਵਿੰਦਰਪਾਲ ਸਿੰਘ ਮੱਘਾ ਕਾਫੀ ਉਤਸ਼ਾਹਿਤ ਤੇ ਭਾਵੁਕ ਵੀ ਨੇ, ਜੋ ਵਾਰਡ ਵਾਲਿਆਂ ਨੇ ਉਹਨਾਂ ਨੂੰ ਸਾਥ ਦਿੱਤਾ ਤੇ ਪਿਆਰ ਦਿੱਤਾ। ਉਹਨਾਂ ਦਾ ਕਹਿਣਾ ਕਿ ਇਸੇ ਤਰ੍ਹਾਂ ਹੀ ਮੇਰਾ ਵਾਰਡ ਵਾਲਿਆਂ ਨਾਲ ਪਿਆਰ ਸਤਿਕਾਰ ਬਣਿਆ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਵਾਰਡ ਆਪਣੇ ਦੇ ਜਿਹੜੇ ਵਾਰਡ ਦੀ ਵੀ, ਸ਼ਹਿਰ ਵਾਲੇ ਵੀ, ਜਿੰਨੇ ਵੀ ਜੋ ਵੀ ਉਹਨਾਂ ਕੋਲ ਆਉਂਦਾ ਉਹਨਾਂ ਦੀ ਸੇਵਾ ਕਰਦਾ ਰਹਾਂਗਾ। ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਤੋਂ ਦਸ ਨੰਬਰ ਵਾਰਡ ਤੋਂ ਕੌਂਸਲਰ ਰਾਜੀਵ ਸੋਨੀ, ਜਿਨ੍ਹਾਂ ਨੇ ਕਿ ਲੋਕ ਸਭਾ ਚੋਣਾਂ 'ਚ ਵਾਰਡ ਨੰਬਰ ਦਸ ਚੋਂ ਆਮ ਆਦਮੀ ਪਾਰਟੀ ਤੇ ਸ਼ੈਰੀ ਕਲਸੀ ਨੂੰ ਸਭ ਤੋਂ ਵੱਧ ਫਤਿਹਗੜ੍ਹ ਚੂੜੀਆਂ ਚੋਂ ਲੀਡ ਚੋਂ ਜਿਤਾਇਆ। ਗੱਲਬਾਤ ਕਰਦੇ ਹਾਂ ਜੀ। ਸੋਨੀ ਜੀ, ਤੁਹਾਨੂੰ ਮੁਬਾਰਕਾਂ ਹੋਣ ਜੀ, ਤੁਸੀਂ ਅ, ਆਮ ਆਦਮੀ ਪਾਰਟੀ ਵੱਲੋਂ ਸਭ ਤੋਂ ਵੱਧ ਜਿਹੜੀ ਲੀਡ ਆ, ਅੱਗੇ ਵੀ ਤੁਸੀਂ ਤੁਹਾਡੀ ਸਭ ਤੋਂ ਵੱਧ ਹੁੰਦੀ ਹੈ, ਇਸ ਵਾਰ ਫੇਰ ਤੁਸੀਂ ਆਪਣਾ ਰਿਕਾਰਡ ਜਿਹੜਾ ਕਾਇਮ ਰੱਖਿਆ ਵਾ। ਇਹ ਕੀ ਤੁਸੀਂ ਐਸੀ ਕਿਹੜੀ ਗਿੱਦੜ ਸਿੰਘੀ ਆ ਕਿ ਤੁਸੀਂ ਹਰ ਵਾਰੀ ਤੁਹਾਡੀ ਵਾਰਡ ਜਿਹੜੀ ਸਭ ਤੋਂ ਵੱਧ ਵੋਟਾਂ ਨਾਲ ਜਿੱਤਦੀ?
ਸਭ ਤੋਂ ਪਹਿਲਾਂ ਤੇ ਬਾਠ ਸਾਹਿਬ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨਾ ਕਿ ਜਿਨ੍ਹਾਂ ਦੀ ਰਹਿਮਤ ਸਦਕਾ ਇਹ ਸਭ ਕੁਝ ਸੰਭਵ ਹੁੰਦਾ, ਕਿਉਂਕਿ ਗੁਰਬਾਣੀ ਦਾ ਕਥਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਅਤੇ ਦੂਸਰੇ ਨੰਬਰ ਤੇ ਮੈਂ ਆਪਣੀ ਵਾਰਡ ਦੇ ਹਰ ਭੈਣ ਦਾ, ਹਰ ਭਰਾ ਦਾ, ਹਰ ਮਾਤਾ ਦਾ, ਹਰ ਬਜ਼ੁਰਗ ਦਾ, ਹਰ ਨੌਜਵਾਨ ਵਰਗ ਦੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ ਨੇ। ਤੇ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਬਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਸੀ, ਉਹਦੇ ਵਿੱਚ ਅਸੀਂ ਆਪਣੀ ਵਾਰਡ ਦੋ ਸੌ ਤਰਤਾਲੀ ਵੋਟਾਂ ਤੇ ਜਿੱਤੇ ਸੀ ਤੇ ਹੁਣ ਉਸ ਰਿਕਾਰਡ ਨੂੰ ਤੋੜਦੇ ਹੋਏ ਸਾਡੇ ਵੋਟਰਾਂ, ਸਪੋਰਟਰਾਂ ਅਤੇ ਸਮਰਥਕਾਂ ਦੀ ਮਿਹਨਤ ਦੇ ਨਾਲ ਲੋਕਾਂ ਨੇ ਦੋ ਸੌ ਅਠੱਤਰ ਦਾ ਅੰਕੜਾ ਜਿਹੜਾ ਪਹੁੰਚਾ ਦਿੱਤਾ। ਇਸ ਵਾਸਤੇ ਮੇਰਾ ਸਿਰ ਉਹਨਾਂ ਦੇ ਕਦਮਾਂ ਵਿੱਚ ਝੁਕਦਾ ਜਿਹੜੇ ਮੇਰੇ ਤੇ ਵਿਸ਼ਵਾਸ ਕਰਦੇ ਨੇ, ਤੇ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਵਿਸ਼ਵਾਸ ਨੂੰ ਹੋਰ ਵੀ ਮਜ਼ਬੂਤ ਕਰ ਸਕਾਂ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਕੰਮ ਨੇ, ਛੋਟੇ-ਛੋਟੀਆਂ ਲੋੜਾਂ ਨੇ, ਉਹਨਾਂ ਨੂੰ ਪੂਰਾ ਕਰਨ ਵਿੱਚ ਵਾਹਿਗੁਰੂ ਮੈਨੂੰ ਸਮਰੱਥ ਕਰੇ ਤੇ ਮੈਂ ਅੱਗੇ ਤੋਂ ਵੀ ਇਸੇ ਤਰ੍ਹਾਂ ਮਿਹਨਤ ਜਾਰੀ ਰੱਖਾਂਗਾ ਤਾਂ ਕਿ ਜਿਹੜਾ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਉਸ ਦਾ ਮੈਂ ਮੁੱਲ ਮੋੜ ਸਕਾਂ।
ਆਉਣ ਵਾਲੇ ਸਮੇਂ ਵਿੱਚ ਫਿਰ ਇਹ ਇਹ ਜਿਹੜਾ ਸਫ਼ਰ ਆ, ਇਹ ਰਿਕਾਰਡ ਇਹ ਜਾਰੀ ਰਹੇਗਾ?
ਦੇਖੋ ਜੀ, ਮਿਹਨਤ ਕਰਨੀ, ਕਹਿੰਦੇ ਨੇ ਮੇਰੀ ਮਿਹਨਤ ਜਾਰੀ ਹੈ ਤੇ ਤੇਰੀ ਰਹਿਮਤ ਨਿਆਰੀ ਹੈ। ਮੇਰਾ ਕੰਮ ਹੈ ਮਿਹਨਤ ਕਰਨਾ ਤੇ ਫਲ ਅਤੇ ਫੁੱਲ ਲਾਉਣਾ ਉਸ ਅਕਾਲ ਪੁਰਖ ਦੇ ਹੱਥ ਵੱਸ ਆ। ਬਾਕੀ ਜਨਤਾ ਦੇ ਦਿਲਾਂ ਵਿੱਚ ਰੱਬ ਵਸਦਾ। ਜਦੋਂ ਅਕਾਲ ਪੁਰਖ ਸੰਗਤ ਦੇ ਦਿਲ ਵਿੱਚ ਵਸ ਜਾਏ ਤਾਂ ਫਿਰ ਕੋਈ ਵੀ ਮੰਜ਼ਿਲ ਜਿਹੜੀ ਦੂਰ ਨਹੀਂ ਹੁੰਦੀ। ਅਗਾਂਹ ਵੀ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਇਹ ਸਫ਼ਰ ਜਾਰੀ ਰਹੇ ਅਤੇ ਆਪਣੀ ਵਾਰਡ ਵਿੱਚੋਂ ਇਸੇ ਤਰ੍ਹਾਂ ਹੀ ਨਤੀਜੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਇਹ ਸਨ ਜੀ ਕੌਂਸਲਰ ਰਾਜੀਵ ਸੋਨੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸੇ ਤਰ੍ਹਾਂ ਹੀ ਉਹ ਲੋਕਾਂ ਨਾਲ ਵਿਚਰਦੇ ਰਹਿਣਗੇ, ਪਿਆਰ ਲੈਂਦੇ ਰਹਿਣਗੇ, ਪਿਆਰ ਦਿੰਦੇ ਰਹਿਣਗੇ ਅਤੇ ਇਹ ਜਿਹੜੇ ਰਿਕਾਰਡ ਆ ਜਿਹੜੀ ਵੱਧ ਜਿੱਤਣ ਦੇ ਵੀ ਉਹ ਉੱਪਰ ਵਾਲੇ ਦੇ ਹੱਥ ਆ ਤੇ ਇਹ ਵੀ ਜਾਰੀ ਰਹਿਣਗੇ। ਹਾਂਜੀ, ਸਾਡੇ ਨਾਲ ਮੌਜੂਦ ਨੇ ਆਰਐਸਐਸ ਜਾਂ ਭਾਜਪਾ ਦੇ ਅਹ, ਆਗੂ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ ਜੀ?
ਰਿਜ਼ਲਟ ਜੀ ਵੇਖੋ, ਜੋ ਉਮੀਦ ਸੀ ਉਮੀਦ ਤੋਂ ਥੋੜਾ ਘੱਟ ਰਿਹਾ, ਲੇਕਿਨ ਨਰਿੰਦਰ ਮੋਦੀ ਦੇਸ਼ ਦੇ ਤੀਜੀ ਵਾਰੀ ਫੇਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਆ। ਸੀਟਾਂ ਜ਼ਰੂਰ ਘਟੀਆਂ ਨੇ, ਥੋੜਾ ਜਿਹਾ ਲਾਸ ਸਾਨੂੰ ਜਿਸ ਤਰ੍ਹਾਂ ਯੂਪੀ ਚੋਂ ਜਾਂ ਮਹਾਰਾਸ਼ਟਰ ਚੋਂ ਸੀਟਾਂ ਘਟੀਆਂ ਨੇ, ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰਾ ਜਿੱਤ ਰਹੇ ਨੇ।
ਨਹੀਂ, ਪਰ ਅਹ, ਚਾਰ ਸੌ ਦਾ ਪਾਰ ਦਾ ਨਾਰਾ ਪਿੱਛੇ ਰਹਿ ਗਿਆ।
ਨਹੀਂ ਜੀ, ਦੇਖੋ ਉਮੀਦ ਚਾਰ ਸੌ ਪਾਰ ਦੀ ਸੀ, ਇਹੋ ਜੀ ਕੋਈ ਗੱਲ ਨਹੀਂ, ਸਾਡਾ ਸੀ ਯਕੀਨ ਸੀ ਚਾਰ ਸੌ ਪਾਰ ਸੀਟਾਂ ਆਉਣਗੀਆਂ, ਲੇਕਿਨ ਕੁਛ ਨਾ ਕੁਛ ਕਿਤੇ ਨਾ ਕਿਤੇ ਜਿਹੜੀਆਂ ਕਮੀਆਂ ਰਹਿ ਗਈਆਂ ਨੇ, ਸੀਟਾਂ ਚਾਰ ਸੌ ਨਹੀਂ ਆ ਸਕੀਆਂ, ਅਸੀਂ ਤਿੰਨ ਸੌ ਤੱਕ ਰਹਿ ਗਏ ਹਾਂ, ਲੇਕਿਨ ਇਹਨਾਂ ਕਮੀਆਂ ਨੂੰ ਦੂਰ ਕਰਕੇ ਅਗਲੇ ਪੰਜਾਂ ਸਾਲਾਂ ਨੂੰ ਚਾਰ ਸੌ ਪਾਰ ਕੀਤੀਆਂ ਜਾਣਗੀਆਂ।
ਨਹੀਂ, ਚਾਰ ਸੌ ਤੋਂ ਪਾਰ ਢਾਈ ਸੌ ਵੀ ਰਹਿ ਸਕਦਾ, ਢਾਈ ਸੌ ਠਾਂ ਵੀ ਰਹਿ ਸਕਦੀ ਆ।
ਨਹੀਂ ਨਹੀਂ ਨਹੀਂ, ਢਾਈ ਸੌ ਥੱਲੇ ਨਹੀਂ ਜਾਂਦੀਆਂ ਕੋਈ।
ਚਲੋ, ਉਹ ਬੜਾ ਲੰਮਾ ਸਮਾਂ ਪਿਆ ਵਾ ਤੇ ਜੇ ਆਪਾਂ ਗੱਲ ਆਪਣਾ ਹਲਕੇ ਦੀ ਫਤਿਹਗੜ੍ਹ ਦੀ ਕਰ ਲਈਏ ਤੇ ਫਤਿਹਗੜ੍ਹ 'ਚ ਬੀਜੇਪੀ ਤੀਜੇ ਨੰਬਰ ਤੇ।
ਤੇ ਹਾਂਜੀ ਬਿਲਕੁਲ ਜੀ, ਵੇਖੋ ਬੀਜੇਪੀ ਦਾ ਇੱਥੇ ਅਕਾਲੀ ਦਲ ਨਾਲ
ਇੱਥੇ ਵੀ ਉਹ ਉਹ ਅ- ਅ- ਅਕਾਲੀ, ਇੱਥੇ ਵੀ ਬੀਜੇਪੀ ਆਗੂ ਮੈਂ ਦੇਖਿਆ ਵੀ ਓਵਰ ਕੌਨਫੀਡੈਂਸ ਚੱਲ ਰਹੇ।
ਨਹੀਂ, ਬਿਲਕੁਲ ਬਿਲਕੁਲ ਜੀ, ਓਵਰ ਕੌਨਫੀਡੈਂਸ ਨਹੀਂ ਹੁੰਦਾ, ਇੱਕ ਵਿਸ਼ਵਾਸ ਹੁੰਦਾ ਹਰ ਕਿਸੇ ਨੂੰ ਆਪਣੇ ਪ੍ਰਾਇੋਰਟੀ।
ਉਹੀ ਉਹ ਉਹ- ਉਹ ਸੇਮ ਹੀ।
ਉਹ ਠੀਕ ਹੈ, ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਆ, ਲੇਕਿਨ ਇੱਥੇ ਅਕਾਲੀ ਦਲ ਨਾਲ ਜਿੰਨਾ ਚਿਰ ਗਠਬੰਧਨ ਰਿਹਾ ਵਾ ਤੇ ਗਠਬੰਧਨ ਰਹਿਣ ਦੇ ਕਾਰਨ ਪਿੰਡਾਂ ਦੇ ਵਿੱਚ ਜਿਹੜਾ ਪੂਰਾ ਗ੍ਰਾਮੀਣ ਖੇਤਰ ਹੈ ਇੱਕ ਸੌ ਤਿਰਾਸੀ, ਸਿਰਫ ਨਗਰ ਦੇ ਵਿੱਚ ਇੱਕ ਨਗਰ ਇੱਕ ਛੋਟਾ ਜਿਹਾ ਜਿਹਦੀਆਂ ਚੌਦਾਂ ਵਾਰਡਾਂ ਹੀ ਨੇ, ਬਾਕੀ ਸਾਰਾ ਗ੍ਰਾਮੀਣ ਖੇਤਰ ਹੀ ਉਹਦੇ ਕਰਕੇ
ਨਹੀਂ ਨਹੀਂ, ਮੈਂ ਫਤਿਹਗੜ੍ਹ ਸ਼ਹਿਰ ਦੀ ਗੱਲ ਕਰ ਰਿਹਾ, ਇੱਥੇ ਵੀ ਆਪਾਂ ਤੀਜੇ ਨੰਬਰ ਤੇ ਫਤਿਹਗੜ੍ਹ ਸ਼ਹਿਰ 'ਚ ਵੀ, ਵਾਰਡਾਂ 'ਚ ਵੀ।
ਇੱਥੇ। ਬਿਲਕੁਲ ਬਿਲਕੁਲ ਜੀ, ਇੱਥੇ ਵੀ ਇਦਾਂ ਹੀ ਹੋਇਆ ਵਾ ਵੀ ਕੋਈ, ਮੈਂ ਪਾਰਟੀਆਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੇ ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੀ ਕਾਂਗਰਸ ਦੀ ਮਦਦ ਕੀਤੀ ਆ।
ਮੈਂ ਇੱਥੇ ਦੀ ਗੱਲ
ਕਈਆਂ ਜਗ੍ਹਾ ਤੇ ਇਦਾਂ ਹੋਇਆ ਵਾ ਵੀ ਵੋਟਾਂ ਆਪਣੀਆਂ ਵੋਟਾਂ ਉਧਰ ਡਾਈਵਰਟ ਕੀਤੀਆਂ ਗਈਆਂ, ਉਸ ਪਾਰਟੀ ਦੀਆਂ ਆਡੀਓ ਵੀ ਵਾਇਰਲ ਹੋਈਆਂ ਦੀਆਂ ਨੇ ਸ਼ਹਿਰ ਦੇ ਵਿੱਚ।
ਚਲੋ ਉਹ ਵੇਖੋ, ਹਰ ਪਾਰਟੀ ਦੀ ਆਪੋ ਆਪਣੀ ਰਾਜਨੀਤਿਕ ਹੁੰਦੀ ਆ, ਲੜਾਈ ਵਿੱਚ ਸਾਰਾ ਕੁਝ ਜਾਇਜ਼ ਆ। ਉਹ ਕਾਂਗਰਸ ਨੇ ਆਪਣੇ ਤਰੀਕੇ ਨਾਲ ਲੜਾਈ ਲੜੀ, ਉਹ ਲੈ ਗਏ। ਤੁਸੀਂ ਕ- ਤੁਸੀਂ ਅ, ਆਪਣੀ ਲੜਾਈ ਲੜੀ, ਤੁਸੀਂ ਉਹਦੇ ਵਿੱਚ ਰਾ- ਰਣਨੀਤੀ ਤੌਰ ਤੇ ਹਾਰ ਗਏ।
ਬਿਲਕੁਲ ਬਿਲਕੁਲ, ਇਹਨਾਂ ਕਮੀਆਂ ਨੂੰ ਦੂਰ ਕੀਤਾ ਜਾਏਗਾ ਤੇ ਜਿੱਥੇ ਜਿੱਥੇ ਸਾਡੇ ਕੋਲ ਕਮੀਆਂ ਰਹੀਆਂ ਨੇ ਸ਼ਹਿਰ ਦੇ ਵਿੱਚ, ਜਿੱਥੇ ਜਿੱਥੇ ਸਾਨੂੰ ਲੱਗਦਾ ਵੀ ਅਸੀਂ ਇੱਥੇ ਘੱਟ ਕਰ ਪਾਏ ਆ, ਉਹਨੂੰ ਉਹਨਾਂ ਕਮੀਆਂ ਨੂੰ ਲੱਭ ਕੇ ਦੂਰ ਕੀਤਾ ਜਾਏਗਾ, ਅਗਲੀ ਵਾਰੀ ਇਹੋ ਜਿਹੀ ਨੌਬਤ ਨਾ ਆਵੇ।
ਹੁਣ ਜੇ ਆਪਣਾ ਬੀਜੇਪੀ ਦੀ ਸਪਸ਼ਟ ਜਦੋਂ ਬਹੁਮਤ ਮਿਲ ਜਾਂਦਾ, ਫਿਰ ਕਿਸ ਤਰ੍ਹਾਂ ਦੀ ਜਸ਼ਨ ਦੀ ਤਿਆਰੀ?
ਬਿਲਕੁਲ ਜੀ ਬਿਲਕੁਲ, ਸਰਕਾਰ ਵੇਖੋ ਬਣ ਰਹੀ ਆ, ਨਰਿੰਦਰ ਮੋਦੀ ਜੀ ਹੀ ਪ੍ਰਧਾਨ ਮੰਤਰੀ ਬਣਨੇ ਨੇ, ਇਹ 'ਚ ਕੋਈ ਦੋ ਸ਼ੱਕ ਨਹੀਂ ਆ।
ਖੁਦ ਮੋ- ਮੋਦੀ ਜੀ ਪ੍ਰਧਾਨ। ਬਸ ਇੱਕ ਵਾਰੀ ਪੂਰਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਜਦੋਂ ਡਿਕਲੇਅਰ ਹੋ ਜਾਏਗਾ, ਉਹਦੇ ਤੋਂ ਬਾਅਦ ਅਸੀਂ ਪੂਰਾ ਵੱਡਾ ਇੱਕ ਜਸ਼ਨ ਮਨਾਇਆ ਜਾਏਗਾ, ਫਤਿਹਗੜ੍ਹ ਦੇ ਵਿੱਚ ਵਿਜੇ ਮਾਰਚ ਵੀ ਕੱਢਿਆ ਜਾਏਗਾ।